ਇੰਡੀਆ ਤੇ ਪਾਕਿਸਤਾਨ ਦੇ ਵਿਚਕਾਰ ਟਸਲ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਤੇ ਖਾਸ ਕਰ ਜਿਹੜੇ ਬਾਰਡਰ ਏਰੀਏ ਆ ਪੰਜਾਬ ਦੇ, ਰਾਜਸਥਾਨ ਦੇ, ਜੰਮੂ ਐਂਡ ਕਸ਼ਮੀਰ ਦੇ ਜਾਂ ਫਿਰ ਗੁਜਰਾਤ ਦੇ, ਉਹਨਾਂ ਉੱਤੇ ਹਮਲਾ ਜਿਹੜਾ ਉਹ ਵੱਧਦਾ ਜਾ ਰਿਹਾ ਆ। ਹਾਲਾਂਕਿ ਉਹਨਾਂ ਹਮਲਿਆਂ ਨੂੰ ਜਿਹੜਾ ਹੈਗਾ ਉਹ ਨਾਕਾਮ ਕੀਤਾ ਜਾ ਰਿਹਾ ਆ ਤੇ ਜੋ ਲੋਕਲ ਲੋਕ ਆ, ਉਹ ਅਕਸਰ ਇਸ ਤਰੀਕੇ ਦੇ ਖਰਾਬ ਹੋਏ ਡਰੋਨ ਜਾਂ ਜਿਨ੍ਹਾਂ ਨੂੰ ਬੇਅਸਰ ਕਰ ਦਿੱਤਾ ਗਿਆ, ਉਹਨਾਂ ਦੇ ਘਰਾਂ ਦੀਆਂ ਛੱਤਾਂ ਉੱਤੇ ਜਾਂ ਵਿਹੜਿਆਂ ਵਿੱਚ ਸਾਨੂੰ ਖੇਤਾਂ ਵਿੱਚ ਦੇਖਣ ਨੂੰ ਮਿਲਦੇ ਆ। ਪਰ ਇਸ ਦੌਰ ਦੇ ਵਿੱਚ ਕੁਝ ਇੱਦਾਂ ਦੀਆਂ ਸਾਨੂੰ ਜਾਣਕਾਰੀਆਂ ਦੇਖਣ ਨੂੰ ਮਿਲਦੀਆਂ ਨੇ ਜਿਹੜੀਆਂ ਸੱਚਾਈ ਤੋਂ ਬਹੁਤ ਦੂਰ ਨੇ, ਜਾਂ ਕਹਿ ਲਓ ਪੰਜਾਬ ਤੋਂ ਦੂਰ ਬੈਠੇ ਕੁਝ ਇੱਦਾਂ ਦੇ ਚੈਨਲ ਜਿਹੜੀਆਂ ਜਾਣਕਾਰੀਆਂ ਸਾਨੂੰ ਦਿੰਦੇ ਨੇ ਜੋ ਕਿ ਸੱਚੀਆਂ ਨਹੀਂ ਹੈਗੀਆਂ ਜਾਂ ਫਿਰ ਸੱਚਾਈ ਤੋਂ ਬਹੁਤ ਦੂਰ ਨੇ, ਜਾਂ ਉਹਨੂੰ ਆਪਾਂ ਫੇਕ ਇਨਫੋਰਮੇਸ਼ਨ ਕਹਿ ਦਿੰਦੇ ਹਾਂ। ਸੋ ਇਸ ਦੌਰ ਦੇ ਵਿੱਚ ਸਰਕਾਰ ਨੇ ਕਿਹਾ ਵੀ ਜੋ ਅਸੀਂ ਕਹਾਂਗੇ ਉਸ ਨੂੰ ਸੱਚ ਮੰਨੋ, ਜੋ ਸਾਡੇ ਸੋਰਸ ਕਹਿੰਦੇ ਉਹਨੂੰ ਸੱਚ ਮੰਨੋ। ਜ਼ਿਆਦਾ ਜੋ ਨਿਊਜ਼ ਆ ਰਹੀਆਂ ਨੇ ਜਾਂ ਖਾਸ ਕਰ ਸਾਡਾ ਜਿਹੜਾ ਮੀਡੀਆ ਹਾਊਸ ਹੈਗੇ ਆ, ਉਹਨਾਂ ਦੀਆਂ ਖਬਰਾਂ ਉੱਤੇ ਥੋੜ੍ਹਾ ਜਿਹਾ ਘੱਟ ਯਕੀਨ ਕਰੋ ਤੇ ਸੋਸ਼ਲ ਮੀਡੀਆ ਉੱਤੇ ਬਿਲਕੁਲ ਵੀ ਜ਼ਿਆਦਾ ਯਕੀਨ ਨਾ ਕਰੋ, ਜੋ ਭਰੋਸਾ ਉਹ ਸਰਕਾਰ ਦੇ ਉੱਤੇ ਕਰੋ। ਸੋ ਅੱਜ ਜਾਣੀ ਕਿ 10 ਮਈ ਨੂੰ ਜੋ ਸਿਚੁਏਸ਼ਨ ਹੈ ਇਸ ਭਾਰਤ ਪਾਕਿਸਤਾਨ ਦੀ ਟਸਲ ਦੀ, ਉਹ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸਾਡੇ ਜੋ Official ਆਫੀਸਰ ਡਿਪਾਰਟਮੈਂਟ ਹੈਗੇ ਨੇ, Official ਆਫੀਸਰ ਦੇ ਡਿਪਾਰਟਮੈਂਟ ਹੈਗੇ ਨੇ, ਉਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਮੈਂ ਤੇ Jatin Sir. Jatin Sir.
ਜੀ ਸਰ, ਇੱਕ ਤੁਹਾਡੀ ਗੱਲ ਤੋਂ ਨਾ ਇੱਕ ਮੈਨੂੰ ਕੋਟੇਸ਼ਨ ਯਾਦ ਆਈ। ਇੱਕ ਵੱਡੇ ਵੱਡੇ ਫਿਲਾਸਫਰ ਹੈ ਪੋਲੀਟੀਕਲ ਸਾਇੰਸ ਦੇ, ਉਹ ਕਹਿੰਦੇ ਨੇ, "Never underestimate the power of a repetitive lie."
ਜੀ।
ਯਾਨੀ ਕਿ ਇੱਕ ਗੱਲ ਚਾਹੇ ਉਹ ਝੂਠ ਹੈ, ਪਰ ਜੇ ਉਹਨੂੰ ਬਾਰ-ਬਾਰ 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 ਦੁਹਰਾਇਆ ਜਾਏ ਨਾ, ਉਹ ਸੱਚ ਬਣ ਜਾਂਦੀ ਹੈ। ਸੋ ਇਸੀ ਮੁਹਿੰਮ ਦੇ ਤਹਿਤ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਅਤੇ ਮਿਨਿਸਟਰੀ ਆਫ ਡਿਫੈਂਸ ਹੈ, ਤੁਹਾਡੇ ਵਾਸਤੇ ਕੰਬਾਈਨਡ ਪ੍ਰੈਸ ਕਾਨਫਰੰਸ ਲੈ ਕੇ ਆਂਦੀ ਹੈ ਰੋਜ਼ ਸਵੇਰੇ ਕਿ ਬਈ ਤੁਹਾਨੂੰ ਪਾਕਿਸਤਾਨ ਦਾ ਫੇਕ ਪ੍ਰੋਪਾਗੈਂਡਾ ਬਸਟ ਹੋ ਜੇ, ਤੁਹਾਨੂੰ ਪਤਾ ਲੱਗੇ ਕਿ ਅਸਲ 'ਚ ਚੱਲ ਕੀ ਰਿਹਾ ਐਂਡ ਭਰੋਸਾ ਕਿਸ ਤੇ ਕਰਨਾ ਹੈ, ਆਪਣੀ ਆਰਮੀ ਤੇ, ਆਪਣੀ ਫੋਰਸਸ ਤੇ, ਉਹਨਾਂ ਤੇ ਨਹੀਂ ਭਰੋਸਾ ਰੱਖਣਾ। ਠੀਕ ਹੈ ਜੀ। ਸੋ ਅੱਜ ਜੋ ਵੀ ਆਫੀਸ਼ੀਅਲੀ ਉਹਨਾਂ ਨੇ ਕਿਹਾ ਹੈ, ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਉਹਨਾਂ ਤੋਂ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ। ਸੋ
ਇਸ ਇਨਫੋਰਮੇਸ਼ਨ ਨੂੰ ਜ਼ਿਆਦਾ ਸਮਾਂ ਨਹੀਂ ਲੈਂਦੇ, ਵਿਦਇਨ 10 ਮਿੰਟ, 10 ਮਿੰਟ ਦੇ ਵਿੱਚ ਵਿੱਚ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ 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 ਜੀ
ਸੋ ਜੋ ਵੀ ਰਿਪੋਰਟ ਸਾਡੇ ਕੋਲ ਹੈ, ਸਭ ਤੋਂ ਪਹਿਲਾਂ ਤਾਂ ਦੱਸਿਆ ਗਿਆ ਵੀ ਪਾਕਿਸਤਾਨ ਨੇ ਜੋ ਲਾਸਟ ਨਾਈਟ ਸਾਡੀ 9 ਤੇ 10 ਦੀ ਰਾਤ ਸੀ, ਉਹਦੇ ਵਿੱਚ 26 ਲੋਕੇਸ਼ਨ ਉੱਤੇ ਹਮਲਾ ਕੀਤਾ ਪਾਕਿਸਤਾਨ ਦੇ ਦੁਆਰਾ। ਤੇ ਉਹ ਲੋਕੇਸ਼ਨਸ ਕਿਹੜੀਆਂ ਸੀਗੀਆਂ, ਆਪਾਂ ਇੱਕ ਵਾਰ ਜ਼ਰੂਰ ਦੇਖ ਲੈਂਦੇ ਹਾਂ। ਸੋ ਉਹਨਾਂ ਨੇ ਇੰਡੀਅਨ ਏਅਰਬੇਸ ਦੇ, ਖਾਸ ਕਰ ਉਧਮਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਆਦਮਪੁਰ ਹੋ ਗਿਆ, ਭੁੱਜ ਤੇ ਬਠਿੰਡਾ, ਇਹਨਾਂ ਉੱਤੇ ਹਮਲਾ ਕੀਤਾ। ਜਾਂ ਕਹਿ ਲਓ ਵੀ ਜਿਹੜੀਆਂ 26 ਲੋਕੇਸ਼ਨਾਂ ਉੱਤੇ ਹਮਲਾ ਕੀਤਾ, ਉਹਨਾਂ ਵਿੱਚੋਂ ਇਹ ਉਹ ਲੋਕੇਸ਼ਨਾਂ ਨੇ ਜਿੱਥੇ ਥੋੜ੍ਹਾ ਜਿਹਾ ਸਾਨੂੰ ਨੁਕਸਾਨ ਦੇਖਣ ਨੂੰ ਮਿਲਿਆ ਆ, ਜ਼ਿਆਦਾ ਨਹੀਂ, ਥੋੜ੍ਹਾ ਬਹੁਤ ਨੁਕਸਾਨ ਸਾਨੂੰ ਵੇਖਣ ਨੂੰ ਮਿਲਿਆ ਆ ਸਾਡੇ ਏਅਰ ਬੇਸਿਸ ਦੇ ਉੱਤੇ। ਉਹ ਨੁਕਸਾਨ ਥੋੜ੍ਹਾ ਬਹੁਤ ਮਸ਼ੀਨਰੀ ਦੇ ਰੂਪ ਦੇ ਵਿੱਚ ਹੈਗਾ ਤੇ ਥੋੜ੍ਹਾ ਬਹੁਤ ਇਨਸਾਨਾਂ ਦੇ ਰੂਪ ਦੇ ਵਿੱਚ ਵੀ ਹੈਗਾ ਆ, ਪਰ ਉਹ ਜ਼ਿਆਦਾ ਨਹੀਂ, ਘਬਰਾਉਣ ਵਾਲੀ ਗੱਲ ਕਹਿੰਦੇ ਨਹੀਂ ਹੈਗੀ। ਬਾਕੀ ਜਿੰਨੇ ਜ਼ਿਆਦਾ ਡਰੋਨਸ ਉਹਨਾਂ ਦੁਆਰਾ ਛੱਡੇ ਗਏ ਆ, ਉਹ ਸਾਰੇ ਸਾਡੇ ਸਿਸਟਮ ਦੇ ਦੁਆਰਾ ਨਿਊਟਰਲਾਈਜ਼ਡ ਕਰ ਦਿੱਤੇ ਗਏ ਨੇ, ਯਾਨੀ ਕਿ ਉਹਨਾਂ ਨੂੰ ਹਵਾ ਵਿੱਚ ਹੀ ਤਬਾਹ ਕਰ ਦਿੱਤਾ ਗਿਆ ਹੈ। ਇਹਦੇ ਨਾਲ ਨਾਲ ਪਾਕਿਸਤਾਨ ਨੇ ਕੁਝ ਸਾਡੇ ਮੈਡੀਕਲ ਐਜੂਕੇਸ਼ਨਲ ਫੈਸਿਲਿਟੀ ਉੱਤੇ ਵੀ ਟਾਰਗੇਟ ਕੀਤਾ ਹੈ, ਕਹਿ ਲਓ ਸਕੂਲ ਕਾਲਜਸ ਹੋ ਗਏ, ਹਸਪੀਟਲ ਦੇ ਉੱਤੇ ਹਮਲਾ ਕੀਤਾ ਹੈ। ਇਹ ਹਮਲਾ ਸ਼੍ਰੀਨਗਰ, ਅਵੰਤੀਪੁਰ, ਹਾਂ, ਅਵੰਤੀਪੁਰ ਹੋ ਗਿਆ, ਉਧਮਪੁਰ ਹੋ ਗਿਆ, ਇਹਨਾਂ ਲੋਕੇਸ਼ਨਸ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਉਹ ਸਿਵਿਲੀਅਨ ਲੋਕੇਸ਼ਨ ਦੇ ਉੱਤੇ ਕੀਤਾ ਗਿਆ, ਯਾਨੀ ਕਿ ਆਮ ਇਨਸਾਨਾਂ ਨੂੰ ਵੀ ਟਾਰਗੇਟ ਕੀਤਾ ਗਿਆ ਹੈ, ਜੋ ਕਿ ਸ਼ਾਇਦ ਹਿਊਮੈਨਿਟੀ ਦੇ ਲਈ, ਇਨਸਾਨੀਅਤ ਦੇ ਲਈ ਕੋਈ ਚੰਗੀ ਗੱਲ ਨਹੀਂ ਹੈਗੀ।
ਜੀ ਜੀ ਸਰ, ਅਵੰਤੀਪੁਰੀ ਹੈ।
ਇਹਦੇ ਨਾਲ ਨਾਲ ਹੀ ਇਹ ਵੀ ਦੱਸਿਆ ਗਿਆ ਆ ਕਿ ਕੱਲ੍ਹ ਰਾਤ, ਯਾਨੀ ਕਿ 9 ਤੇ 10 ਦੀ ਰਾਤ ਨੂੰ ਇੱਕ ਬਲਿਸਟਿਕ ਮਿਜ਼ਾਈਲ, ਪਹਿਲਾਂ ਜਿਹੜੇ ਹਮਲੇ ਹੁੰਦੇ ਸੀਗੇ ਉਹ ਡਰੋਨਸ ਦੇ ਰਾਹੀਂ ਹੋ ਰਹੇ ਆ, ਉਹ ਹਮਲੇ ਇਦਾਂ ਦੇ ਆ ਵੀ ਤੁਸੀਂ 50 ਕਿਲੋਮੀਟਰ, 100 ਕਿਲੋਮੀਟਰ, 150 ਕਿਲੋਮੀਟਰ ਤੱਕ ਹਮਲਾ ਕਰ ਸਕਦੇ ਹੋ, ਬਟ ਜਿਹੜੀ ਬਲਿਸਟਿਕ ਮਿਜ਼ਾਈਲ ਹੁੰਦੀ ਉਹ ਬਹੁਤ ਦੂਰ ਤੱਕ ਮਾਰ ਕਰਦੀ ਹੈ। ਇਸ ਮਿਜ਼ਾਈਲ ਦਾ ਜਿਹੜਾ ਰੁੱਖ ਹੈ ਉਹ ਦਿੱਲੀ ਵੱਲੋਂ ਕੀਤਾ ਗਿਆ ਸੀਗਾ, ਪਰ ਇਹਨੂੰ ਰਾਸਤੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ, ਇਹ ਸਾਡੀ ਮਿਨਿਸਟਰੀ ਦਾ ਕਹਿਣਾ ਆ। ਹੁਣ ਇਹਦੇ ਬਾਰੇ ਜਿਹੜੀ ਡਿਟੇਲ ਡਿਸਕਸ਼ਨ ਉਹ ਸਰ ਵੈਸੇ ਇੱਕ ਵੀਡੀਓ ਲੈ ਕੇ ਆ ਰਹੇ ਆ, ਹੈ ਨਾ?
ਜੀ ਜੀ ਸਰ, ਮੈਂ ਅਲੱਗ ਤੋਂ ਸੈਸ਼ਨ ਲੈ ਕੇ ਆਉਂਗਾ ਇਹਦੇ ਲਈ ਸਪੈਸ਼ਲੀ।
ਇਸ ਮਿਜ਼ਾਈਲ ਦੇ ਬਾਰੇ ਇੱਕ ਅਲੱਗ ਤੋਂ ਸੈਸ਼ਨ ਆਊਗਾ।
ਜੀ
ਇਹ ਸਾਡੇ ਭਾਰਤ ਦੇ ਉੱਤੇ ਜਿਹੜੇ ਹਮਲੇ ਹੋਏ ਉਹ ਦੱਸੇ ਆ। ਹੁਣ ਭਾਰਤ ਨੇ ਜਵਾਬ ਵੀ ਤਾਂ ਦੇਣਾ ਸੀਗਾ, ਜੋ ਜਵਾਬ ਦਿੱਤਾ ਸਰ ਉਹ ਇੱਕ ਵਾਰ ਬੱਚਿਆਂ ਨੂੰ ਜ਼ਰੂਰ ਦੱਸ ਦਈਏ ਆਪਾਂ।
ਬਿਲਕੁਲ ਜੀ, ਡੈਫੀਨਿਟਲੀ ਸਰ, ਡੈਫੀਨਿਟਲੀ। ਦੇਖੋ, ਇਹ ਤੁਸੀਂ ਦੇਖ ਲਿਆ ਕਿ ਸਾਡਾ ਜੋ ਥੋੜਾ ਬਹੁਤ ਨੁਕਸਾਨ ਹੋਇਆ ਕੀ ਹੋਇਆ, ਪਰ ਅੱਜ ਜੋ ਆਪਣੇ ਕਰਨਲ ਸੋਫੀਆ ਕੁਰੈਸ਼ੀ ਜੀ ਨੇ, ਲੈਫਟੀਨੈਂਟ ਕਰਨਲ, ਉਹਨਾਂ ਨੇ ਦੱਸਿਆ ਕਿ ਜਦੋਂ ਇੰਡੀਆ ਨੇ ਡੈਮੇਜ ਕਾਜ਼ ਕੀਤਾ ਨਾ, ਤੇ ਉਹਨਾਂ ਨੇ ਕਿਹਾ ਜਿਹੜੀ ਰਫੀਕੀ ਜਗ੍ਹਾ ਹੈ ਪੰਜਾਬ ਦੀ, ਜਿਹੜੀ ਮੁਰੀਦ, ਚੱਕ ਲਾਲਾ, ਰਹੀਮ ਯਾਰ ਖਾਂ, ਸੁਕੂਰ, ਚੁਨੀਆਂ, ਇੱਥੇ ਆਪਾਂ ਤਬਾਹੀ ਮਚਾਈ ਹੈ। ਕਿਉਂ? ਕਿਉਂਕਿ ਇੱਥੇ ਇਹਨਾਂ ਦੇ ਕੁਝ ਏਅਰ ਬੇਸਿਸ ਸੀਗੇ ਤੇ ਇੱਥੇ ਹੀ ਇਹਨਾਂ ਦੇ ਨਾ, ਜਿੱਦਾਂ ਆਪਾਂ ਕਹਿ ਸਕਦੇ ਹਾਂ ਨਾ ਕਿ ਕੁਝ ਲੁਕੇ ਹੋਏ ਟੈਰਰਿਸਟ ਵੀ ਸੀ। ਉਸ ਤੋਂ ਬਾਅਦ ਸਿਆਲਕੋਟ,
ਇਹ ਲੋਕੇਸ਼ਨ ਜਿਹੜੀ ਸਰ ਨੇ ਕਹਿੰਦੇ ਪਾਕਿਸਤਾਨੀ ਪੰਜਾਬ ਦੇ, ਹਾਂ, ਮੈਂ ਕਿਹਾ ਥੋੜ੍ਹਾ ਕਲੀਅਰ ਕਰ ਦਿਆਂ।
ਇਹ ਪਾਕਿਸਤਾਨੀ ਪੰਜਾਬ ਦੀ ਗੱਲ ਹੋ ਰਹੀ ਹੈ। ਜੀ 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 Definitely sir. ਹੁਣ ਦੇਖੋ, ਪਸਰੂਰ ਦੀ ਗੱਲ ਹੈ, ਆਪਾਂ ਬਹੁਤ ਗੱਲ ਸੁਣਦੇ ਹਾਂ ਨਾ ਪਸਰੂਰ ਦੀ, ਇਹਦੇ ਵਿੱਚ ਇੱਕ ਰਡਾਰ ਸਾਈਟ ਸੀ ਜਿਹੜਾ ਆਪਾਂ ਕਹਿ ਰਹੇ ਨਾ, ਸੁਣ ਰਹੇ ਹਾਂ ਕਿ ਉਹਨਾਂ ਦਾ air defence system Indian forces ਨੇ ਖਤਮ ਕਰਤਾ, ਉਹ ਇਹਦੀ ਗੱਲ ਹੈ। ਤੇ ਸਿਆਲਕੋਟ ਦੇ ਸ਼ਹਿਰ ਵਿੱਚ ਐਵੀਏਸ਼ਨ ਬੇਸ ਸੀਗਾ ਜਿਹਦੇ ਰਾਹੀਂ ਇਹ ਜੈਟ ਜਿਹੜੇ ਹੈ ਇੰਡੀਆ 'ਚ ਭੇਜ ਰਹੇ ਸੀਗੇ, ਉਹ ਵੀ ਆਪਾਂ ਤਬਾਹ ਕਰਤਾ। ਉਸ ਤੋਂ ਇਲਾਵਾ ਪ੍ਰੈਸ ਕਾਨਫਰੰਸ 'ਚ ਇਹ ਕਿਹਾ ਗਿਆ ਹੈ ਕਿ ਇਹ ਨਾ ਸਿਵਲ ਐਵੀਏਸ਼ਨ ਪਲੇਨਸ, ਯਾਨੀ ਕਿ ਜਿਹੜੇ ਨਾਰਮਲ ਪਲੇਨਸ ਹੁੰਦੇ ਨੇ, ਫਾਈਟਰ ਨਹੀਂ ਹੁੰਦੇ, ਉਹਨਾਂ ਦਾ ਸਹਾਰਾ ਲੈ ਕੇ ਉੱਡਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੰਡੀਆ ਸਿਵਿਲੀਅਨਸ ਤੇ ਹਮਲਾ ਨਹੀਂ ਕਰ ਰਿਹਾ ਤੇ ਉਹਦੀ ਆੜ ਵਿੱਚ ਨਾਲ ਹੀ ਡਰੋਨ ਚੱਲ ਰਿਹਾ। ਸੋਚੋ, ਦਿਮਾਗ ਲਾ ਰਹੇ ਨੇ ਅਗਲੇ। ਚਲੋ, ਪਰ ਗੱਲ ਇਹ ਹੈ ਕਿ ਇੰਡੀਆ ਨੇ ਡਰੋਨ ਫਿਰ ਵੀ ਖਤਮ ਕਰਤਾ, ਪਰ ਇਹ ਗੱਲ ਦੱਸੀ ਗਈ ਹੈ ਕਿ ਕੈਮੋਫਲੌਜ, ਯਾਨੀ ਕਿ ਉਹਦੀ ਆੜ ਵਿੱਚ ਚਲਾ ਰਹੇ ਨੇ ਡਰੋਨ। ਇਹ ਮੇਨ ਚੀਜ਼ ਜਿਹੜੀ ਮੇਨ ਅਟੈਕਸ ਇੰਡੀਆ ਨੇ ਪਾਕਿਸਤਾਨ ਤੇ ਕੀਤੇ ਹੈ, ਇਹ Official ਨੇ। ਹੁਣ ਅੱਗੇ ਦੇਖੋ ਜੀ, ਅੱਗੇ ਜੋ ਆਪਾਂ ਗੱਲ ਕਰਾਂਗੇ ਫੇਕ ਨਿਊਜ਼ ਦੀ, ਸਰ ਇਹ ਬਹੁਤ ਇੰਪੋਰਟੈਂਟ ਹੈ।
ਹਾਂ, ਸੋ ਹੋਇਆ ਕਿ ਜਿਵੇਂ ਆਪਣੇ ਮਿਨਿਸਟਰੀ ਜਿਹੜੀ ਹੈਗੀ ਆ ਉਹ ਇਨਫੋਰਮੇਸ਼ਨ ਦਿੰਦੀਆਂ, ਇੱਦਾਂ ਹੀ ਈਵਨ ਉਹਨਾਂ ਦੇ ਮਿਨਿਸਟਰਸ ਨੇ ਗਲਤ ਜਾਣਕਾਰੀ ਦਿੱਤੀ ਤੇ ਉਹਨਾਂ ਦੇ ਵੀ ਬਹੁਤ ਸਾਰੇ ਇੱਦਾਂ ਦੇ ਚੈਨਲ ਹੈਗੇ ਜਿਹੜੇ ਇੱਦਾਂ ਦੀ ਗਲਤ ਜਾਣਕਾਰੀ ਦੇ ਰਹੇ ਆ। ਉਹਨਾਂ ਦੇ ਇਨਫੋਰਮੇਸ਼ਨ ਜਿਹੜੀ ਗਲਤ ਦਿੱਤੀ ਉਹ ਕਿਹੜੀ ਕਿਹੜੀ ਆ ਉਹ ਤੁਸੀਂ ਦੇਖ ਰਹੇ ਹੋ ਸਰ, ਦੱਸਿਓ ਜ਼ਰੂਰ। ਤੇ ਸੱਚਾਈ ਸਾਨੂੰ ਪਤਾ ਕਿ ਸਾਡੇ ਦੇਸ਼ ਦੇ ਵਿੱਚ ਇੱਕ ਵੀ ਕੈਜੁਅਲਿਟੀ ਨਹੀਂ ਹੋਈ, ਯਾਨੀ ਕਿ ਇੱਕ ਵੀ ਇਨਸਾਨ ਦੀ ਮੌਤ ਨਹੀਂ ਹੋਈ, ਤੇ ਥੋੜ੍ਹੀ ਬਹੁਤ ਜਿਹੜਾ ਨੁਕਸਾਨ ਹੋਇਆ ਉਹ ਦੱਸ ਦਿੱਤਾ ਗਿਆ।
ਜੀ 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 ਜੀ
ਖੁਦ ਸਾਡੀ ਸਰਕਾਰ ਨੇ ਦੱਸਿਆ ਵੀ ਕੁਝ ਇੱਦਾਂ ਦੇ ਏਅਰਬੇਸ ਆ ਜਿੱਥੇ ਥੋੜ੍ਹਾ ਬਹੁਤ ਨੁਕਸਾਨ ਹੋਇਆ, ਜ਼ਿਆਦਾ ਨੁਕਸਾਨ ਉਹ ਵੀ ਨਹੀਂ ਹੈਗਾ।
ਪਰ ਪਾਕਿਸਤਾਨ ਦੇ ਮੀਡੀਆ ਦੇ ਅਕੋਰਡਿੰਗ ਚੱਲੀਏ ਤਾਂ ਉਹਨਾਂ ਭਾਣੇ ਦਾ ਅਸੀਂ ਅੱਧਾ ਇੰਡੀਆ ਜਿਹੜਾ ਉਹ ਖਤਮ ਕਰ ਚੁੱਕੇ ਆ। ਸੋ ਉਹਨਾਂ ਨੇ ਕੀ ਨੁਕਸਾਨ ਕੀਤਾ ਤੇ ਉਹ ਫੇਕ ਨਿਊਜ਼ ਕਿਹੜੀਆਂ ਕਿਹੜੀਆਂ ਨੇ, ਉਹ ਇੱਕ ਵਾਰ ਜ਼ਰੂਰ ਦੇਖੋ।
ਉਹਨਾਂ ਦੇ ਸਰ ਡਿਫੈਂਸ ਮਿਨਿਸਟਰ ਦੀ ਜਦੋਂ ਇੱਕ ਇੰਟਰਵਿਊ ਆਈ ਤੇ ਉਹਨਾਂ ਨੇ ਕਿਹਾ ਦਿੱਲੀ ਅਸੀਂ ਜਿੱਤ ਚੁੱਕੇ ਆਂ। ਉਹਨੇ ਕਿਹਾ ਪੰਜਾਬ ਤੇ ਆਲਮੋਸਟ ਆਪਾਂ ਖਤਮ ਕਰਤਾ ਤੇ ਬਸ ਹੁਣ ਕਹਿੰਦੇ ਯੂਪੀ ਦੀ ਤਰਫ ਨੂੰ ਜਾ ਰਹੇ ਹਾਂ ਆਪਾਂ।
ਠੀਕ ਹੈ।
ਸੋ ਇਹੀ ਜਿਹੜਾ ਪ੍ਰੋਪਾਗੈਂਡਾ ਚਲਾਇਆ ਗਿਆ ਉਹਨਾਂ ਵੱਲੋਂ, ਉਹਦਾ ਪੂਰੀ ਤਰ੍ਹਾਂ ਬੇਨਕਾਬ ਕਰ ਦਿੱਤਾ ਸਾਡੇ ਮਿਨਿਸਟਰੀ ਆਫ ਡਿਫੈਂਸ ਨੇ। ਆਓ ਜੀ, ਸਭ ਤੋਂ ਪਹਿਲਾਂ ਦੇਖੋ ਕਿਹੜੀ ਫੇਕ ਨਿਊਜ਼ ਦੀ ਗੱਲ ਹੋ ਰਹੀ ਹੈ। ਸਭ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਆਦਮਪੁਰ ਵਿੱਚ S-400, ਜਿਹੜਾ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਈ ਜਾ ਰਿਹਾ ਨਾ, ਜਿਹਦੇ ਕਰਕੇ ਉਹ ਕੁਝ ਕਰ ਹੀ ਨਹੀਂ ਪਾ ਰਹੇ, ਕਹਿੰਦੇ ਉਹਦੀ ਡਿਸਟਰਕਸ਼ਨ ਹੋ ਗਈ, ਬਿਲਕੁਲ ਫੇਕ ਨਿਊਜ਼ ਹੈ। ਕਹਿੰਦੇ ਸਿਰਸੇ ਤੇ ਸੂਰਤਗੜ੍ਹ ਵਿੱਚ ਏਅਰ ਬੇਸ ਤਬਾਹ ਕਰ ਦਿੱਤੇ ਗਏ। ਸਾਡੀ ਆਰਮੀ ਨੇ ਸਵੇਰ ਦੀਆਂ ਫੋਟੋਆਂ ਦਿਖਾਤੀਆਂ, ਆਹ ਦੇਖੋ ਰਨਵੇ ਤਾਂ ਬਿਲਕੁਲ ਸੈੱਟ ਹੈ, ਤੁਸੀਂ ਕੀ ਤਬਾਹ ਕਰਤਾ? ਤੇ ਬਈ ਇਹ ਵੀ ਫੇਕ ਨਿਊਜ਼ ਹੈ। ਨਗਰੋਟਾ ਵਿੱਚ ਕਹਿੰਦੇ ਬ੍ਰਹਮੋਸ ਦਾ ਬੇਸ ਤਬਾਹ ਕਰਤਾ, ਬਿਲਕੁਲ ਫੇਕ ਨਿਊਜ਼। ਧਹਿਰਾਨਗਿਰੀ ਵਿੱਚ ਆਰਟੀ ਗਨ ਪੋਜੀਸ਼ਨਸ, ਚੰਡੀਗੜ੍ਹ ਵਿੱਚ ਫਾਰਵਰਡ ਐਮਿਊਨੇਸ਼ਨ ਡਿਪੋ ਕਹਿੰਦੇ ਆਪਾਂ ਖਤਮ ਕਰਤੇ। ਵੀ ਕਹਿੰਦੇ ਮਿਨਿਸਟਰੀ ਆਫ ਡਿਫੈਂਸ ਕਹਿੰਦੀ ਵੀ ਸਾਨੂੰ ਤੇ ਦਿਖੇ ਨਹੀਂ, ਤੁਸੀਂ ਸ਼ਾਇਦ ਸੁਪਨਿਆਂ 'ਚ ਕਰਦੇ ਹੋਣੇ ਤਾਂ ਸਾਨੂੰ ਪਤਾ ਨਹੀਂ।
ਬਾਕੀ ਚੰਡੀਗੜ੍ਹ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਭਾਈ, ਚੰਡੀਗੜ੍ਹ ਤਾਂ ਆਪਣੇ ਜਮਾ ਨੇੜੇ ਆ, ਆਦਮਪੁਰ ਆਪਣੇ ਜਲੰਧਰ ਚ ਆ, ਸੋ ਪੰਜਾਬ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਨਾ ਵੀ ਕੀ ਹੋਇਆ ਕੀ ਨਹੀਂ ਹੋਇਆ। ਮਤਲਬ ਫੇਕ ਨਿਊਜ਼ ਫੈਲਾਈ ਜਾ ਰਹੀ ਹੈ ਪਾਕਿਸਤਾਨ ਦੇ ਦੁਆਰਾ ਤੇ ਸਾਨੂੰ ਬਚਣ ਦੀ ਲੋੜ ਹੈ ਜੀ। ਠੀਕ ਹੈ, ਚਲੋ ਸਰ ਅੱਗੇ ਜੀ।
ਲਓ ਜੀ, ਹੁਣ ਜਦੋਂ ਫੇਕ ਨਿਊਜ਼ ਦੀ ਗੱਲ ਕਰ ਲਈ, ਹੁਣ ਅਸੀਂ ਨਾ ਇਹ ਦੇਖ ਰਹੇ ਹਾਂ ਕਿ ਇਹ ਹੋ ਗਿਆ, ਇੰਡੀਆ ਨੇ ਕਰਤਾ, ਪਾਕਿਸਤਾਨ ਨੇ ਵੀ ਅਟੈਕ ਕੀਤੇ ਸਾਡੇ ਤੇ, ਪਰ ਹੁਣ ਕਰੰਟਲੀ ਜਿਹੜੀ ਕਹਿ ਲਓ ਕਿ ਅਨਡਿਕਲੇਅਰਡ ਇੱਕ ਵਾਰ ਹੈ, ਉਹ ਚੱਲ ਕਿੱਥੇ ਰਹੀ ਹੈ? ਸਭ ਤੋਂ ਜਿਹੜੀ ਤਣਾਅਪੂਰਨ ਮੈਂ ਕਹਾਂ ਕਿ ਸਿਚੁਏਸ਼ਨ ਹੈ, ਉਹ ਹੈਗੀ ਹੈ ਜੀ ਕਸ਼ਮੀਰ ਸੈਕਟਰ ਵਿੱਚ। ਕਸ਼ਮੀਰ ਸੈਕਟਰ ਦਾ ਕੁਪਵਾੜਾ, ਬਾਰਾਮੂਲਾ, ਪੂੰਛ, ਰਜੌਰੀ ਤੇ ਅਖਨੂਰ ਸੈਕਟਰ ਦੇ ਵਿੱਚ ਪਿਆਰਿਓ ਹੈਵੀ ਸ਼ੈਲਿੰਗ ਹੋ ਰਹੀ ਹੈ, ਮੋਰਟਾਰ ਦਾਗੇ ਜਾ ਰਹੇ ਨੇ। ਤੇ ਅੱਜ ਸਵੇਰ ਦੀ ਖਬਰ ਹੈ ਕਿ ਉਧਰ ਦੇ ਜਿਹੜੇ ADC ਯਾਨੀ ਕਿ ਅਸਿਸਟੈਂਟ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਦੀ ਵੀ ਦਰਦਨਾਕ ਮੌਤ ਹੋ ਗਈ ਹੈ ਇਸੀ ਪਾਕਿਸਤਾਨ ਦੀ ਸ਼ੈਲਿੰਗ ਕਰਕੇ। ਸੋ ਆਪਾਂ ਪੰਜਾਬੀਆਂ ਨੂੰ ਆਪਾਂ ਦੇਖ ਰਹੇ ਹਾਂ, ਸਾਨੂੰ ਬਹੁਤ ਘਬਰਾਹਟ ਹੋ ਰਹੀ ਹੈ ਕਿ ਡਰੋਨਸ ਆ ਰਹੇ ਨੇ, but at the same time ਥੋੜਾ ਜਿਹਾ ਆਪਾਂ ਲੱਕੀ ਫੀਲ ਸਾਨੂੰ ਕਰਨਾ ਚਾਹੀਦਾ ਹੈ ਕਿ ਬਈ ਜੰਮੂ ਵਾਲਿਆਂ ਦੇ ਹਾਲਾਤ ਦੇਖੋ, ਕਸ਼ਮੀਰ ਵਾਲਿਆਂ ਦੇ ਹਾਲਾਤ ਦੇਖੋ, ਉੱਥੇ ਤਾਂ ਬਹੁਤ ਹੀ ਜ਼ਿਆਦਾ ਕੰਮ ਖਰਾਬ ਹੈ। ਉਸ ਤੋਂ ਬਾਅਦ Official ਪ੍ਰੈਸ ਕਾਨਫਰੰਸ 'ਚ ਇਹ ਦੱਸਿਆ ਗਿਆ ਕਿ ਜਿਹੜੇ ਆਪਣਾ ਵੈਸਟਰਨ ਬਾਰਡਰ ਹੈ, ਸਾਰਾ ਜਿਹੜਾ ਆਪਣਾ ਵੈਸਟਰਨ ਬਾਰਡਰ ਹੈ ਆਪਣਾ ਕਸ਼ਮੀਰ ਤੋਂ ਲੈ ਕੇ ਇੱਥੇ ਤੱਕ, ਉੱਥੇ UCAV, ਇਹ ਵੀ ਡਰੋਨ ਹੀ ਹੁੰਦੇ ਆ ਜੀ ਇੱਕ ਤਰ੍ਹਾਂ ਦੇ, unmanned control vehicles, drones, long range weapons, loitering munitions। Loitering munitions ਕਹਿੰਦੇ ਆ ਜਿੱਦਾਂ ਆਪਾਂ ਡਰੋਨ ਭੇਜ ਰਹੇ ਹਾਂ, ਹਰਾਬ ਡਰੋਨਸ ਹੁੰਦੇ ਆ ਸਾਡੇ, ਉਹਨਾਂ ਦੇ ਸੈਂਗਰ ਡਰੋਨਸ ਹੈ, ਉਹ ਇੱਕ ਨਵੀਂ ਤਰ੍ਹਾਂ ਦੇ ਡਰੋਨ ਜਿਹੜੇ ਕਿ ਟਾਰਗੇਟ ਨੂੰ ਮਿਸ ਹੀ ਨਹੀਂ ਕਰਦੇ, ਉਹ ਭੇਜੇ ਜਾ ਰਹੇ ਨੇ। So these are the things ਜਿਹੜੀ ਕਰੰਟਲੀ ਚੱਲ ਰਹੀ ਹੈ। ਸੋ ਤੁਸੀਂ ਦੇਖੋਗੇ ਪ੍ਰੈਸ ਕਾਨਫਰੰਸ ਨੇ ਤਿੰਨ ਚਾਰ ਚੀਜ਼ਾਂ ਤੇ ਫੋਕਸ ਕੀਤਾ ਐਂਡ ਇਹ ਸਭ ਗੱਲਾਂ ਜਾਣਨ ਤੋਂ ਬਾਅਦ ਲਾਸਟ ਵਿੱਚ ਜਿਹੜੇ ਵਿਕਰਮ ਮਿਸਰੀ ਸਾਹਿਬ ਨੇ, ਜਿਹੜੇ ਕਰੰਟਲੀ ਫੋਰਨ ਸੈਕਟਰੀ ਨੇ, ਉਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ, ਧਿਆਨ ਨਾਲ ਸੁਣੋ।
ਜਦੋਂ ਆਪਾਂ ਇਹ ਬੰਦੇ ਨੂੰ ਧਿਆਨ ਨਾਲ ਦੇਖੋ, ਇਹਨੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਜਦੋਂ ਇਹਨੇ ਪ੍ਰੈਸ ਕਾਨਫਰੰਸ ਕੀਤੀ ਤੇ ਇਹਨੇ ਇੱਕ ਨਾ ਵੀਡੀਓ ਬਣਾਈ, ਫਾਲਸ ਪ੍ਰੋਪਾਗੈਂਡਾ ਚਲਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਸਾਡੇ leader of opposition Rahul Gandhi, ex governor of Kashmir Satyapal Malik ji, Dhruv Rathee, ਇਹੋ ਜਿਹੇ ਬੰਦੇ ਜਿਹੜੇ ਕਿ ਅਕਸਰ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰਨ ਲਈ ਫੇਮਸ ਸੀਗੇ ਨਾ, ਉਹਨਾਂ ਦੀ ਵੀਡੀਓ ਚਲਾਈ, ਜਿਨ੍ਹਾਂ ਨੇ ਇਹਨਾਂ ਨੇ ਪੁਲਵਾਮਾ ਦਾ, ਉਹਨਾਂ ਨੇ ਪੁਲਵਾਮਾ ਦਾ ਕੁਝ ਕ੍ਰਿਟਿਸਿਜ਼ਮ ਕੀਤਾ ਸੀ, ਸਰਕਾਰ ਦੀ ਗਲਤੀ ਹੈ, ਤੇ ਕੁਝ ਜਿਹੜੇ ਆਪਣੇ ਬਲੌਗਰਸ ਨੇ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਨੇ ਪਹਿਲਗਾਮ ਅਟੈਕ ਦੀ ਅੱਛੀ ਤਰ੍ਹਾਂ ਸ਼ਾਇਦ ਸਿਕਿਉਰਿਟੀ ਨਹੀਂ ਕੀਤੀ, ਕਰ ਸਕਦੇ ਸੀ। ਉਹ ਜਿਹੜਾ ਇੱਕ ਸਾਡਾ ਕਹਿ ਲਓ ਡੈਮੋਕ੍ਰੇਸੀ ਦਾ ਇੱਕ ਬਹੁਤ ਅੰਗ ਹੈ ਕਿ ਆਪਾਂ ਕ੍ਰਿਟਿਸਿਜ਼ਮ ਕਰਦੇ ਆਂ, ਉਹਨੂੰ ਇਦਾਂ ਸ਼ੋਅ ਕੀਤਾ ਇਹਨਾਂ ਨੇ ਵੀਡੀਓ ਚਲਾ ਕੇ ਕਿ ਦੇਖੋ, ਗਲਤੀ ਤੇ ਸਾਰੀ ਇੰਡੀਆ ਦੀ ਸੀਗੀ, ਪਰ ਇਹ ਸਜ਼ਾ ਸਾਨੂੰ ਦੇ ਰਹੇ ਨੇ। ਇਹ ਇਦਾਂ ਦਾ ਨੈਰੇਟਿਵ ਇਹਨਾਂ ਨੇ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਨੈਰੇਟਿਵ ਨੂੰ ਸਿਰੇ ਤੋਂ ਖਾਰਿਜ ਕਰਤਾ ਵਿਕਰਮ ਮਿਸਰੀ ਸਾਹਿਬ ਨੇ। ਉਹਨਾਂ ਨੇ ਕੀ ਕਿਹਾ, ਧਿਆਨ ਨਾਲ ਦੇਖੋ। ਕਹਿੰਦੇ ਪਾਕਿਸਤਾਨ ਜੀ, ਤੁਹਾਨੂੰ ਨਾ ਸ਼ਾਇਦ ਕ੍ਰਿਟਿਸਿਜ਼ਮ ਦੀ ਅਹਿਮੀਅਤ ਦਾ ਨਹੀਂ ਪਤਾ। ਕ੍ਰਿਟਿਸਿਜ਼ਮ ਜਿਹੜਾ ਹੁੰਦਾ ਹੈ, constructive criticism, it is a hallmark of an functioning and open democracy. ਤੁਸੀਂ ਤਾਂ ਡੈਮੋਕ੍ਰੇਸੀ ਹੋ ਨਹੀਂ, ਤੁਹਾਡੇ ਲਈ ਤਾਂ ਜਾਂ ਇੱਕ ਨਾ ਕਹਾਵਤ ਕਹੀ ਜਾਂਦੀ ਹੈ ਉੱਥੇ, ਕਹਿੰਦੇ ਕਿ ਪਾਕਿਸਤਾਨੀਆਂ ਲਈ ਸਭ ਤੋਂ ਉੱਪਰ ਹੈ ਅੱਲਾ ਤੇ ਉਸ ਤੋਂ ਉੱਪਰ ਨੀਚੇ ਆਉਂਦੀ ਹੈ ਪਾਕਿਸਤਾਨ ਆਰਮੀ, ਵਿੱਚ ਕਿਤੇ ਕਹਿੰਦੇ ਸ਼ਾਇਦ ਉਹਨਾਂ ਲਈ ਉਹ ਆ ਜਾਂਦਾ ਹੈ, ਵਿੱਚ ਕਿਤੇ ਕਹਿੰਦੇ ਸ਼ਾਇਦ ਉਹਨਾਂ ਲਈ USA ਆ ਜਾਂਦਾ ਹੈ। ਸੋ ਇਹ ਸਮੀਕਰਨ ਜਦੋਂ ਆਪਾਂ ਦੇਖਾਂਗੇ ਨਾ, ਇਹ ਸਮੀਕਰਨ ਕਹਿੰਦਾ ਤੁਹਾਡੇ ਤਾਂ ਡੈਮੋਕ੍ਰੇਸੀ ਹੈ ਨਹੀਂ, ਇਸ ਕਰਕੇ ਤੁਸੀਂ ਸਮਝ ਵੀ ਨਹੀਂ ਸਕਦੇ ਕਿ ਡੈਮੋਕ੍ਰੇਸੀ ਵਰਕ ਕਿਸ ਤਰ੍ਹਾਂ ਕਰਦੀ ਹੈ, ਤੇ ਫਾਲਸ ਨੈਰੇਟਿਵ ਬੰਦ ਕਰ ਦਿਓ। That is it. ਸੋ ਇਹ ਸੀ ਵੀ ਅੱਜ ਦੀ Official ਸਟੇਟਮੈਂਟ। Fateh Sir, ਹੁਣ ਬੱਚਿਆਂ ਨੂੰ ਕੀ ਸੰਦੇਸ਼ਾ ਦੇਣਾ ਚਾਹੀਦਾ ਹੈ ਇੱਕ ਵਾਰ?
ਸੋ ਦੇਖੋ, ਸੰਦੇਸ਼ਾ ਇਹੀ ਆ ਬਾਈ ਵੀ ਪੈਨਿਕ ਨਾ ਹੋਵੋ। ਆਪਣਾ ਜੋ ਸਿਸਟਮ ਬਹੁਤ ਤਕੜਾ ਆ, ਸਿਕਿਉਰਿਟੀ ਬਹੁਤ ਤਕੜੀ ਆ। ਹਜੇ ਤੱਕ ਇੱਕ ਵੀ ਇਨਸਾਨ ਜਿਹੜੀ ਉਹਦੀ ਮੌਤ ਨਹੀਂ ਹੋਈ। ਸੋ ਇਸ ਤਰੀਕੇ ਨਾਲ ਸਿਸਟਮ ਨੇ ਸਾਂਭਿਆ ਆ। ਹਜ਼ਾਰਾਂ ਦੇ ਵਿੱਚ ਉੱਧਰੋਂ ਡਰੋਨਸ ਆਏ ਆ, ਪਰ ਸਾਡਾ ਸਿਸਟਮ ਸਟਰੋਂਗ ਆ। ਸੋ ਪੈਨਿਕ ਨਾ ਹੋਵੋ। ਜੋ ਸਰਕਾਰ ਗਾਈਡਲਾਈਨਸ ਦੇ ਰਹੀ ਹੈ ਕਿ ਬਾਈ ਅੰਦਰ ਰਹੋ, ਬਾਹਰ ਨਾ ਰਹੋ, ਫੇਕ ਨਿਊਜ਼ ਤੋਂ ਬਚੋ, ਬਸ ਉਹਦੇ ਉੱਤੇ ਧਿਆਨ ਦੇਵੋ ਤੇ ਆਪਣੇ ਪਰਮਾਤਮਾ ਤੇ, ਆਪਣੇ ਰੱਬ ਤੇ ਭਰੋਸਾ ਰੱਖੋ, ਕੁਝ ਨਹੀਂ ਹੁੰਦਾ। ਪੰਜਾਬ ਦੇਸ਼ ਆਪਣਾ ਪੂਰਾ ਸੁਰੱਖਿਅਤ, ਸਾਡੀ ਆਰਮੀ ਬਹੁਤ ਕੈਪੇਬਲ ਆ, ਉਹ ਸਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਊਗੀ। ਸਾਨੂੰ ਭਰੋਸਾ ਸਾਡੀ ਆਰਮੀ ਤੇ ਆ ਜੀ।
ਬਿਲਕੁਲ ਸਰ, ਬਿਲਕੁਲ, ਸਰ ਨੇ ਬਿਲਕੁਲ ਠੀਕ ਕਿਹਾ ਜੀ। ਫਾਲਸ ਇਨਫੋਰਮੇਸ਼ਨ ਤੋਂ ਬਚਣਾ ਹੈ ਬਸ, ਠੀਕ ਹੈ ਜੀ। ਜਿੱਦਾਂ ਆਪਾਂ ਤੁਹਾਨੂੰ Official ਸਟੇਟਮੈਂਟ ਦੀ ਅੱਜ ਜਾਣਕਾਰੀ ਦੇ ਰਹੇ ਹਾਂ, ਉਸੇ ਤਰ੍ਹਾਂ ਸਿਰਫ Official ਸਟੇਟਮੈਂਟ ਤੇ ਹੀ ਭਰੋਸਾ ਰੱਖੋ, ਬਸ ਇਹੀ ਤੁਹਾਡੇ ਲਈ ਸੁਨੇਹਾ ਹੈ ਜੀ। ਲਾਈਟਾਂ ਲੂਟਾਂ ਜਦੋਂ ਕਹਿੰਦੇ ਨੇ ਬੰਦ ਕਰ ਲਿਆ ਕਰੋ, ਠੀਕ ਹੈ ਜੀ। ਚਲੋ, ਜੈ ਹਿੰਦ ਜੀ, ਮਿਲਦੇ ਹਾਂ ਜੀ।
ਸਤਿ ਸ਼੍ਰੀ ਅਕਾਲ।